ਪੰਜਾਬ ਚੋਂ ਭਈਏ ਕੱਢੋ ਜੀ, ਪੰਜਾਬ 'ਚ ਭਈਆਂ ਨੇ ਗੰਦ ਪਾਇਆ। ਸੱਚੀ ਇਦਾਂ ਆ। ਜਦੋਂ ਤੱਕ ਮੈਂ ਕੈਨੇਡਾ ਸੀ, ਮੈਨੂੰ ਵੀ ਇਹੋ ਲੱਗਦਾ ਸੀ ਕਿ ਜਿੰਨਾ ਰੌਲਾ ਰੱਪਾ ਪੈਣ ਡਿਆ ਆ ਇਹ ਸੱਚੇ ਨੇ, ਪਰ ਇਦਾਂ ਨਹੀਂ ਆ। ਅੱਜ ਅਸੀਂ ਕੰਪੈਰੀਜ਼ਨ ਕਰਨਾ ਹੈ ਜੀ ਪੰਜਾਬੀ ਭਈਆਂ ਦਾ ਤੇ ਮੇਰੇ ਵਰਗੇ ਕੈਨੇਡੀਅਨ ਭਈਆਂ ਦਾ, ਕਿਉਂਕਿ ਅਸੀਂ ਵੀ ਉੱਧਰ ਜਾ ਕੇ ਭਈਏ ਹੀ ਆ। ਭਈਆਂ ਨੇ ਗੰਦ ਪਾਇਆ। ਗੰਦ ਤੇ ਇਸ ਹਿਸਾਬ ਦੇ ਨਾਲ ਪੜ੍ਹੇ ਲਿਖੇ ਇੱਥੋਂ ਗਏ ਸਟੂਡੈਂਟਾਂ ਨੇ ਵੀ ਉੱਧਰ ਪਾਇਆ। ਮੇਰੇ ਆਪਣੇ ਘਰ ਆ ਜੀ, ਠੀਕ ਹੈ, ਬੇਸਮੈਂਟਾਂ ਦੀਆਂ ਤੁਸੀਂ ਬੜੀਆਂ ਵੀਡੀਓਜ਼ ਵੇਖੀਆਂ ਹੋਣੀਆਂ ਆ। ਸੇਮ ਉੱਦਾਂ ਹੀ ਬੜੇ ਜਾਣੇ ਗੰਦ ਪਾ ਕੇ ਜਾਂਦੇ ਆ, ਪਰ ਡੇਢ ਸੌ ਡਾਲਰ ਕਿਸੇ ਨੂੰ ਦੇ ਕੇ ਸਫਾਈ ਕਰਾ ਲਈਦੀ ਆ। ਦੱਸੋ, ਉਹ ਤੇ ਪੜ੍ਹੇ ਲਿਖੇ ਆ ਨਾ। ਬਾਕੀ ਪ੍ਰਵਾਸ ਆ ਜਿਹੜਾ ਕੁਦਰਤ ਦਾ ਨਿਯਮ ਆ। ਚਿੜੀਆਂ ਤੱਕ ਇੱਕ ਜਗ੍ਹਾ ਉਤੋਂ ਉੱਡ ਕੇ ਦੂਜੀ ਜਗ੍ਹਾ ਉੱਤੇ ਆਣ ਕੇ ਆਂਡੇ ਦੇ ਕੇ ਜਾਂਦੀਆਂ ਵਾ। ਜਦੋਂ ਮੌਸਮ ਬਦਲੀ ਹੁੰਦਾ ਆ, ਬੜੇ ਜਾਨਵਰ ਇੱਕ ਜਗ੍ਹਾ ਉਤੋਂ ਉੱਠ ਕੇ ਦੂਜੀ ਜਗ੍ਹਾ ਉੱਤੇ ਆਉਂਦੇ ਆ ਚੰਗੇ ਲਾਈਫ ਦੀ ਭਾਲ ਦੇ ਵਿੱਚ। ਐਂਡ ਇਹ ਪ੍ਰਵਾਸ ਹੁੰਦਾ ਨਹੀਂ ਆ, ਇਹ ਬਹੁਤ ਸਮੇਂ ਦਾ ਆ। ਰਾਮੂ ਉਦੋਂ ਤੱਕ ਚੰਗਾ ਸੀ ਜਿਉਂ ਤੱਕ ਰਾਮੂ ਨੂੰ ਨਿੱਕੇ ਜਿਹੇ ਨੂੰ ਸਟੇਸ਼ਨ ਤੋਂ ਚੁੱਕ ਲਿਆਈਦਾ ਸੀ। ਰਾਮੂ ਉਦੋਂ ਤੱਕ ਚੰਗਾ ਸੀ ਜਿਵੇਂ ਕਿ ਜਦੋਂ ਇੱਕ ਅਠਾਰਾਂ ਕੁ ਸਾਲ ਦੇ ਰਾਮੂ ਨੂੰ ਸਟੇਸ਼ਨ ਤੋਂ ਚੁੱਕ ਲਿਆਈਦਾ ਸੀ, ਇਹ ਕਹਿ ਕੇ ਕਿ ਆਜਾ ਤੈਨੂੰ ਪੈਸੇ ਵੀ ਦੇਵਾਂਗੇ, ਤੇ ਆਣ ਕੇ ਉਹਨੂੰ ਚਪੇੜਾਂ ਮਾਰਨੀਆਂ। ਰਾਮੂ ਉਦੋਂ ਤੱਕ ਚੰਗਾ ਸੀ ਜਿਉਂ ਤੱਕ ਉਹਦੇ ਪੈਰ ਨੂੰ ਸੰਗਲੀ ਪਾ ਲੈਣੀ। ਰਾਮੂ ਉਦੋਂ ਤੱਕ ਚੰਗਾ ਸੀ ਜਿਉਂ ਤੱਕ ਉਹਨੂੰ ਕੁੱਟ-ਕੁੱਟ ਕੇ ਇੰਨਾ ਜ਼ਿਆਦਾ ਕੰਮ ਕਰਾਉਣਾ ਕਿ ਮਨੁੱਖਤਾ ਦੀ ਸੇਵਾ ਵਾਲਾ ਜਦੋਂ ਲੈਣ ਜਾਂਦਾ ਇਦਾਂ ਦੇ ਇੱਕ ਰਾਮੂ ਨੂੰ ਤੇ ਕੰਨਾਂ ਦੇ ਵਿੱਚੋਂ ਗੋਹਾ ਕੱਢਣ ਡਿਆ ਹੁੰਦਾ ਵਾ। ਰਾਮੂ ਉਦੋਂ ਤੱਕ ਚੰਗਾ ਸੀ। ਅੱਜ ਰਾਮੂ ਚੁਭਣ ਕਿਉਂ ਲੱਗ ਪਿਆ? ਕਿਉਂਕਿ ਰਾਮੂ ਸਰਦਾਰਾਂ ਦੇ ਬਰਾਬਰ ਦੀ ਕਮਾਈ ਕਰਨ ਡਿਆ ਪਿਆ, ਕਿਉਂਕਿ ਰਾਮੂ ਨੇ ਆਣ ਕੇ ਇੱਥੇ ਮਿਹਨਤ ਕੀਤੀ, ਜਿਵੇਂ ਅਸੀਂ ਭਈਏ ਜਾ ਕੇ ਕੈਨੇਡਾ ਦੇ ਵਿੱਚ ਮਿਹਨਤ ਕਰਦੇ ਹਾਂ ਤੇ ਆਪਣਾ ਕੰਮ ਸੈਟਅਪ ਕਰਦੇ ਹਾਂ। ਗੋਰਿਆਂ ਦੀ ਅੱਖਾਂ ਵਿੱਚ ਅਸੀਂ ਰੜਕਦੇ ਹਾਂ, ਇਸੇ ਹੀ ਤਰ੍ਹਾਂ ਪੰਜਾਬੀਆਂ ਦੀ ਅੱਖਾਂ ਦੇ ਵਿੱਚ ਬਿਹਾਰੀ ਰੜਕਦੇ ਨੇ। ਪਰ ਹੈਰਾਨੀ ਵਾਲੀ ਗੱਲ ਤੇ ਇਹ ਆ, ਉਹਨਾਂ ਦੀਆਂ ਅੱਖਾਂ 'ਚ ਤੇ ਅਸੀਂ ਰੜਕੀਏ ਕਿਉਂਕਿ ਸਾਡਾ ਦੇਸ਼ ਅਲੱਗ ਆ, ਇਹਨਾਂ ਦੀ ਅੱਖਾਂ ਵਿੱਚ ਕਿਉਂ ਰੜਕਦੇ ਨੇ? ਮੈਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਵੀ ਭਈਆਂ ਦੇ ਖਿਲਾਫ ਬੋਲਿਆ ਸੀ, ਕਿਉਂਕਿ ਮੈਂ ਜਦੋਂ ਬਾਹਰ ਸੀ, ਹਾਂ ਬਈ ਮੈਨੂੰ ਲੱਗਦਾ ਸੀ ਕਿ ਇਹ ਸਭ ਕੁਝ ਸੱਚ ਕਹਿਣ ਡਏ ਆ, ਬਟ ਇੱਥੇ ਆਣ ਕੇ ਵੇਖਿਆ ਤੇ ਭਈਏ ਬਹੁਤ ਜ਼ਿਆਦਾ ਮਿਹਨਤ ਕਰਕੇ ਤੇ ਆਪਣਾ ਸਾਰਾ ਕੁਝ ਸੈਟਅਪ ਕਰਨ ਡਏ ਆ। ਭਈਆਂ ਨੇ ਕਤਲ ਕਰ ਦਿੱਤੇ। ਕਤਲ ਕੋਈ ਵੀ ਕਰੇ, ਚਾਹੇ ਉਹ ਭਈਆ ਹੋਵੇ, ਚਾਹੇ ਉਹ ਸਰਦਾਰ ਹੋਵੇ, ਚਾਹੇ ਉਹ ਹਿੰਦੂ ਹੋਵੇ, ਮੁਸਲਿਮ ਹੋਵੇ, ਈਸਾਈ ਹੋਵੇ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕੋਈ ਨਹੀਂ ਮੇਰਾ ਉਹਨਾਂ ਦੇ ਨਾਲ ਦਿਲੀ ਲਗਾਵ ਜਾਂ ਕੋਈ ਦਿਲਚਸਪੀ ਨਹੀਂ ਉਹਨਾਂ ਨੂੰ ਬਚਾਉਣ ਦੇ ਵਿੱਚ, ਬਟ ਭਈਆਂ ਨੇ ਕਤਲ ਕਰ ਦਿੱਤੇ ਐਂਡ ਭਈਆਂ ਨੂੰ ਪੰਜਾਬ ਚੋਂ ਕੱਢੋ। ਤੇ ਜਿਹੜੇ ਗੈਂਗਸਟਰ ਨੇ ਉਹ ਭਈਏ ਨੇ? ਗੈਂਗਸਟਰ ਤੇ ਪੰਜਾਬੀ ਨੇ। ਜਿਹੜੀਆਂ ਰੋਜ਼ ਮੌਤਾਂ ਹੋਣਡੀਆਂ ਨੇ ਕੈਨੇਡਾ ਦੇ ਵਿੱਚ, ਉਹ ਕੌਣ ਨੇ? ਭਈਏ ਚੋਰੀ ਕਰਦੇ ਨੇ। ਜਿਹੜੀਆਂ ਕੈਨੇਡਾ ਦੇ ਵਿੱਚ ਰੋਜ਼ ਗੱਡੀਆਂ ਚੋਰੀ ਹੋਣਡੀਆਂ ਨੇ, ਕੌਣ ਕਰਨ ਡਿਆ? ਮਗਰ ਕਿਹਨਾਂ ਦੇ ਮੂੰਹ ਆਉਂਦੇ ਆ? ਪੰਜਾਬੀਆਂ ਦੇ। ਫਲਾਣੀ ਦੀਪ ਕੌਰ, ਫਲਾਣਾ ਪ੍ਰੀਤ ਸਿੰਘ। ਦੱਸੋ ਹੁਣ ਜੇ ਉਹ ਕਹਿ ਦੇਣ ਇਹਨਾਂ ਸਾਰਿਆਂ ਨੂੰ ਹੀ ਇੱਥੋਂ ਕੱਢੋ। ਹੁਣ ਜੇ ਇਮੀਗ੍ਰੇਸ਼ਨ ਬੰਦ ਹੋਈ ਆ ਤੇ ਹੱਥਾਂ ਪੈਰਾਂ ਦੀ ਪਈ ਆ ਨਾ ਆਪਣੇ, ਦੱਸੋ ਉਹ ਤੇ ਭਈਏ ਨਹੀਂ, ਉਹ ਤੇ ਇੱਥੋਂ ਪੜ੍ਹ ਲਿਖ ਕੇ ਵੀਜ਼ੇ ਲਵਾ ਕੇ ਗਏ ਆ। ਉਹਨਾਂ ਨਾਲ ਵੀ ਦੱਸੋ ਇਦਾਂ ਹੀ ਹੋਣੀ ਚਾਹੀਦੀ ਆ ਫਿਰ ਕਿ ਇਹਨਾਂ ਨੂੰ ਵੀ, ਪੰਜਾਬੀਆਂ ਨੂੰ ਵੀ ਬਾਹਰ ਕੱਢੋ। ਹੁਣ ਕੈਨੇਡੀਅਨ ਭਈਆਂ ਨੇ ਇੰਨਾ ਜ਼ਿਆਦਾ ਗੰਦ ਪਾ ਦਿੱਤਾ ਕੈਨੇਡਾ ਦੇ ਵਿੱਚ ਕਿ ਉਹ ਆਂਦੇ ਆ ਕਿ ਟਿਮ ਹਾਰਟਨਸ ਦਾ ਹੀ ਬਾਈਕਾਟ ਕਰ ਦਿਓ। ਇਹਨਾਂ ਸਟੈਂਡਰਡ ਹੀ ਨਹੀਂ ਛੱਡਿਆ ਕਿ ਅਸੀਂ ਇੱਥੇ ਆਈਏ। ਇਹਨਾਂ ਕੋਲ ਸਾਫ਼ ਸਫਾਈ ਨਹੀਂ ਰਹਿੰਦੀ। ਮੈਕਡੋਨਲਡ ਦੇ ਵਿੱਚ ਜਿੱਥੇ ਪੰਜਾਬੀ ਲੱਗੇ ਨੇ, ਉੱਥੇ ਚੂਹੇ ਤੁਰੇ ਫਿਰਦੇ ਨੇ। ਦੱਸੋ ਫਿਰ ਪੰਜਾਬੀਆਂ ਨੂੰ ਹੁਣ ਉੱਥੋਂ ਧੱਕੇ ਮਾਰ ਕੇ ਕੱਢ ਦਈਏ?
ਚੁਰਾਸੀ ਸਾਰਿਆਂ ਨੂੰ ਯਾਦ ਆ। ਮੈਂ ਕਹਿੰਦਾ ਕਿ ਬਿਹਾਰ ਦੀਆਂ ਕਈ ਮਾਵਾਂ ਵਾਸਤੇ ਅੱਜ ਵੀ ਚੁਰਾਸੀ ਆ, ਜਿਨ੍ਹਾਂ ਨੂੰ ਇਹੋ ਹੀ ਨਹੀਂ ਪਤਾ ਉਹਨਾਂ ਦੇ ਪੁੱਤ ਘਰੋਂ ਗਏ ਤੇ ਉਹਨਾਂ ਮੁੜਨਾ ਵੀ ਆ ਵਾਪਸ ਕਿ ਨਹੀਂ ਮੁੜਨਾ। ਉਹਨਾਂ ਨੂੰ ਕੋਈ ਪਤਾ ਹੀ ਨਹੀਂ ਆ। ਉਹ ਕਹਿੰਦੀਆਂ ਹੋਣੀਆਂ, ਸਾਨੂੰ ਇੰਨਾ ਹੀ ਦੱਸ ਦਿਓ ਕਿ ਇਹ ਜਿੰਦਾ ਹੈਗੇ, ਅਸੀਂ ਇਹਨਾਂ ਦੀ ਉਡੀਕ ਕਰੀਏ ਕਿ ਅਸੀਂ ਇੱਦਾਂ ਹੀ ਮਰ ਜਾਈਏ ਬਿਨਾਂ ਸਹਾਰੇ ਉੱਤੋਂ, ਜਿਨ੍ਹਾਂ ਦਾ ਇੱਕ ਇੱਕ ਪੁੱਤ ਤੁਸੀਂ ਰੱਖ ਲਿਆ। ਫਿਰ ਪਤਾ ਕੀ ਕਰਦੇ ਹੁੰਦੇ ਸੀ? ਕਿਸੇ ਕੋਲ ਦੋ ਭਈਏ ਆ ਨਾ, ਉਹਨਾਂ ਦੋਵਾਂ ਨੂੰ ਸੱਤ ਅੱਠ ਸਾਲ ਉਹ ਇਕੱਠੇ ਰਹੇ ਆ। ਉਧਰੋਂ ਆਉਂਦਾ ਹੁੰਦਾ ਸੀ ਇੱਕ ਜਵਾਈ ਸਾਹਿਬ। ਜਵਾਈ ਸਾਹਿਬ ਨੇ ਆਣ ਕੇ ਕਹਿਣਾ, ਇੱਕ ਭਈਆ ਜੀ ਸਾਨੂੰ ਦੇ ਦਿਓ, ਠੀਕ ਹੈ। ਉਹ ਅੱਠ ਸਾਲਾਂ ਦਾ ਦੋਵਾਂ ਦਾ ਪਿਆਰ ਬਣਿਆ ਇਸ ਪਰਿਵਾਰ ਦੇ ਨਾਲ ਆਪਸ ਦੇ ਵਿੱਚ। ਉਹਨਾਂ ਚੁੱਕ ਕੇ ਭਈਆ ਦੂਜੇ ਨੂੰ ਦੇ ਦੇਣਾ। ਭਈਏ ਨੇ ਕਹਿਣਾ, ਸਰਦਾਰ ਜੀ ਮੈਂ ਨਹੀਂ ਜਾਣਾ ਚਾਹਤਾ। ਤੂੰ ਕਿੱਦਾਂ ਨਹੀਂ ਜਾਣਾ, ਕੁੜੀ ਆ ਵਿਆਹ, ਚੱਲ ਤੂੰ। ਆ ਭਈਆਂ ਦੇ ਤਸ਼ੱਦਦ ਝੱਲਿਆ ਆ। ਵੀਡੀਓਜ਼ ਦੀ ਗੱਲ ਉੱਤੇ ਆਉਂਦੇ ਆ ਜਿਹੜੀਆਂ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀਆਂ ਆ। ਇੱਕ ਵੀਡੀਓ ਵਾਇਰਲ ਹੋਈ ਜੀ, ਭਈਆ ਸਕੂਟਰੀ ਦੇ ਅਗਲੇ ਬੰਨੇ ਆਪਣੇ ਸਰਦਾਰ ਦੀ ਕੁੜੀ ਨੂੰ ਲੈ ਕੇ ਜਾਣ ਡਿਆ ਸੀ ਤੇ ਉਹਨਾਂ ਗਲਤ ਹਰਕਤਾਂ ਕਰਦਾ ਜਾਣ ਡਿਆ ਸੀ। ਹੁਣ ਇਹਦਾ ਮਤਲਬ ਆ ਉਸ ਇੱਕ ਬੰਦੇ ਕਰਕੇ ਸਾਰੀ ਕੌਮ ਦਾ ਸਿਰ ਵੱਢਿਆ ਜਾਣਾ ਚਾਹੀਦਾ ਹੈ ਨਾ, ਸਾਰੀ ਕੌਮ ਹੀ ਛੇਕ ਦਿੱਤੀ ਜਾਣੀ ਚਾਹੀਦੀ ਹੈ ਨਾ ਪੰਜਾਬ ਦੇ ਵਿੱਚੋਂ। ਤੇ ਜਿਹੜਾ ਸਰਦਾਰ ਮੁੰਡਾ ਗੁਰਦੁਆਰੇ ਜਾਂਦੀ ਨਿੱਕੀ ਜਿਹੀ ਬੱਚੀ ਨੂੰ ਪਿੱਛੋਂ ਹੱਥ ਲਾਉਣ ਡਿਆ ਸੀ, ਉਹਨੂੰ ਦੱਸੋ ਫਿਰ ਮੈਨੂੰ ਕੀ ਕੀਤਾ ਜੇ? ਉਹਦਾ ਪਰਿਵਾਰ ਮਾਰਤਾ ਜੇ ਕਿ ਉਹਨਾਂ ਨੂੰ ਪੰਜਾਬ ਚੋਂ ਦੇ ਉਹ ਨਾ ਕੇ ਲਈਦਾ ਵਾ ਨਿਕਾਲਾ ਦੇ ਦਿੱਤਾ ਜੇ, ਸਟੇਟ ਵਿੱਚੋਂ ਹੀ ਬਾਹਰ ਕੱਢਤਾ ਜੇ? ਕੁਛ ਨਹੀਂ ਨਾ। ਉਹ ਵੀ ਮੇਰੇ ਹਿਸਾਬ ਦੇ ਨਾਲ ਕੋਈ ਜੇਲ੍ਹ ਦੇ ਵਿੱਚ ਸੀ, ਉਹਨੇ ਅਗਲੇ ਬੰਨੇ ਉਹਦਾ ਸੋਧਾ ਲਾਇਆ। ਇਦਾਂ ਦੀਆਂ ਕਿੰਨੀਆਂ ਜ਼ਿਆਦਾ ਹਰਕਤਾਂ ਹੋਣ ਡਈਆਂ ਨੇ ਪੰਜਾਬ ਦੇ ਵਿੱਚ। ਦੱਸੋ ਮੈਨੂੰ ਤੁਸੀਂ ਕੀ ਕਰ ਲਿਆ ਸ਼ੇਰ? ਮਤਲਬ ਕਿ ਜੇ ਕੋਈ ਇੱਕ ਜਣਾ ਮਿਸਟੇਕ ਕਰਦਾ ਆ ਇਸ ਹਿਸਾਬ ਦੇ ਨਾਲ, ਤੇ ਫਿਰ ਸਿੰਘਾਂ ਦਾ ਤੇ ਨਾਮ ਹੀ ਥੱਲੇ ਆ ਜਾਣਾ। ਹੁਣ ਤੱਕ ਜਿੰਨੀਆਂ ਇਦਾਂ ਦੀਆਂ ਘਟਨਾਵਾਂ ਆਈਆਂ, ਜਿੰਨੇ ਬਾਬੇ ਜਨਾਨੀਆਂ ਨਾਲ ਫੜੇ ਗਏ ਆ, ਜਿੰਨੇ ਲੰਗਰਾਂ 'ਚ ਨੰਬਰ ਸੁੱਟਦੇ ਫੜੇ ਗਏ ਆ, ਜਿੰਨੇ ਪੋਚਵੀਆਂ ਪੱਗਾਂ ਬੰਨ੍ਹ ਕੇ ਤੇ ਗੁਰੂ ਘਰਾਂ ਦੇ ਵਿੱਚ ਜਾਂਦੇ ਐ ਪੂਰੇ ਫੱਬ ਕੇ ਤੇ ਉੱਥੇ ਵੀ ਕੁੜੀਆਂ ਵੱਲ ਵਹਿੰਦੇ ਆ, ਇਸ ਹਿਸਾਬ ਨਾਲ ਤੇ ਫਿਰ ਸਿੱਖ ਧਰਮ ਹੁਣ ਨੂੰ ਖਤਮ ਹੀ ਹੋ ਜਾਣਾ ਸੀ, ਬਾਕੀ ਧਰਮ ਵੀ ਖਤਮ ਹੋ ਜਾਣੇ ਸੀ, ਜੇ ਇੱਕ ਬੰਦੇ ਦੀਆਂ ਗਲਤੀਆਂ ਕਰਕੇ ਤੇ ਸਾਰੀ ਉਹਦੀ ਕੌਮ ਨੂੰ ਭੁਗਤਣਾ ਪੈਂਦਾ ਹੈ। ਤੇ ਇੱਕ ਬੰਨੇ ਅਸੀਂ ਜਾ ਕੇ ਗੁਰੂ ਦੇ ਅੱਗੇ ਸਿਰ ਝੁਕਾਉਣਾ ਆ ਨਿਮਾਣੇ ਜੇ ਬਣ ਕੇ, ਤੇ ਦੂਜੇ ਬੰਨੇ ਕੇ ਪੀ ਐਸ ਗਿੱਲ ਵਾਂਗੂ ਛੋਟੇ ਛੋਟੇ ਜਿਨ੍ਹਾਂ ਨੂੰ ਤੁਸੀਂ ਭਈਏ ਆਂਦੇ ਜੇ, ਉਹਨਾਂ ਦੇ ਬੱਚਿਆਂ ਉੱਤੇ ਆਪਾਂ ਤਸ਼ੱਦਦ ਵੀ ਪੂਰਾ ਕਰਨਾ ਹੈ। ਮਨੁੱਖਤਾ ਦੀ ਸੇਵਾ ਦੇ ਵਿੱਚ ਵੇਖਿਆ ਨਾ ਕਿੰਨੇ ਜਾਣਿਆਂ ਨੂੰ ਉਹ ਲੈ ਕੇ ਗਿਆ ਸੀ, ਕਿੰਨੇ ਜ਼ਿਆਦਾ ਜਾਣਿਆਂ ਨੂੰ। ਇੱਕ ਹੋਰ ਵੇਖੀ ਵੀਡੀਓ ਜੀ ਟੀਵੀ ਉੱਤੇ, ਇੱਕ ਸਰਦਾਰ ਮੁੰਡਾ ਸੀ, ਉਹਨੇ ਰੇਹੜੀ ਲਾਈ ਸੀ ਤੇ ਉਹਦੇ ਨਾਲ ਹੀ ਇੱਕ ਭਈਏ ਦੀ ਰੇਹੜੀ ਸੀ। ਤੇ ਉਹ ਆਣ ਕੇ ਆਂਦਾ ਆਂਦਾ ਜੀ ਤੁਸੀਂ ਸਰਦਾਰ ਜੇ ਪੰਜਾਬੀ, ਤੁਹਾਡੇ ਕੋਲ ਨਹੀਂ ਆਉਣ ਡਏ, ਆ ਜਿਹੜੇ ਜਨਾਨੀਆਂ ਵਰਗੇ ਹੁੰਦੇ ਆ ਰਿਪੋਰਟਰ, ਤੇ ਇਹ ਉਧਰ ਜਾਣ ਡੇ। ਉਹ ਵੀ ਗਾੜੀਆਂ ਆਂਦਾ ਆਂਦਾ ਇਹ ਜੀ ਆਪਣੇ ਵਾਲਿਆਂ ਨੂੰ ਗੰਦ ਖਾਣ ਦੀ ਆਦਤ ਪੈ ਗਈ ਆ। ਸਬਰ ਤੇ ਰੱਖੋ ਯਾਰ, ਤੁਸੀਂ ਤੇ ਆਂਦੇ ਜੇ ਕੱਲ ਰੇਹੜੀ ਤੁਹਾਡੀ ਲੱਗੇ ਤੇ ਦੂਜੇ ਦਾ ਗਾਹਕ ਟੁੱਟ ਕੇ ਤੁਹਾਡੇ ਕੋਲੋਂ ਆ ਜੇ। ਜਦੋਂ ਤੁਸੀਂ ਇੱਕ ਜਾਣੇ ਨੂੰ ਚੱਜ ਨਾਲ ਖਵਾਓਗੇ, ਉਹਨੂੰ ਦੂਜੇ ਨਾਲੋਂ ਬਿਹਤਰ ਲੱਗੂਗਾ, ਉਹ ਆਪਣੇ ਆਪ ਦੋ ਬੰਦੇ ਹੋਰ ਲੈ ਕੇ ਤੁਹਾਡੇ ਕੋਲ ਆਊਗਾ। ਇੱਦਾਂ ਮੰਨ ਲਓ ਕੈਲਗਰੀ ਦੇ ਵਿੱਚ ਮੰਨ ਲਓ ਮੈਂ ਕਿਸੇ ਸਵੀਟ ਸ਼ਾਪ ਦੇ ਨਾਲ ਆਪਣੀ ਸ਼ਾਪ ਖੋਲ੍ਹ ਲੈਂਦਾ ਤੇ ਮੈਂ ਉੱਥੇ ਕੀ ਕਹਿਣਾ ਸ਼ੁਰੂ ਕਰ ਦੂੰਗਾ, ਇਹ ਭਈਆ ਆ, ਇਹਦੇ ਕੋਲ ਨਾ ਜਾਓ, ਚਪੇੜਾਂ ਵੱਜਣੀਆਂ ਅਗਲੇ ਦਿਨ ਹੀ। ਠੀਕ ਆ, ਮੈਨੂੰ ਸਿਦਕ ਰੱਖਣਾ ਪੈਣਾ, ਮੈਨੂੰ ਕੁਆਲਿਟੀ ਵਧੀਆ ਦੇਣੀ ਪੈਣੀ, ਮੈਨੂੰ ਆਫਰ ਵਧੀਆ ਦੇਣਾ ਪੈਣਾ। ਤੁਹਾਡੇ ਵਿੱਚ ਸਿਦਕ ਹੈ ਨਹੀਂ ਆ। ਗੱਲ ਮੇਨ ਇਹ ਆ ਕਿ ਤੁਸੀਂ ਸੜਦੇ ਹੋ। ਗੱਲ ਕਰਦੇ ਹਾਂ ਜੀ ਇੱਕ ਹੋਰ ਵੀਡੀਓ ਦੀ। ਸਰਪੰਚੀ ਇੱਕ ਭਈਏ ਨੇ ਜਿੱਤ ਲਈ ਇੱਕ ਪਿੰਡ ਦੇ ਵਿੱਚੋਂ।
ਮੈਂ ਆਨਾ ਆ ਕਿ ਭੁਚਾਲ ਆਏ ਦਾ ਓਨਾ ਰੌਲਾ ਨਹੀਂ ਪੈਂਦਾ ਜਿੰਨਾ ਉਹਦਾ ਰੌਲਾ ਪੈ ਗਿਆ ਕਿ ਅਸੀਂ ਤੇ ਸ਼ਰਮਸਾਰ ਹੋ ਗਏ ਆ ਜੀ, ਸਾਨੂੰ ਤੇ ਡੁੱਬ ਮਰਨਾ ਚਾਹੀਦਾ ਹੈ ਜੀ, ਫਿੱਟੇ ਮੂੰਹ ਤੁਹਾਡਾ ਪੰਜਾਬੀਓ, ਲਾਹਨਤੀਓ, ਇੱਦਾਂ ਉੱਦਾਂ। ਆਪਣੇ ਕੈਨੇਡਾ ਦਾ ਡਿਫੈਂਸ ਮਿਨਿਸਟਰ ਕੌਣ ਆ? ਸਰਦਾਰ ਆ ਨਾ, ਪੱਗ ਬੰਨ੍ਹਦਾ ਹੈ ਨਾ, ਫਿਰ ਉਹ ਤੁਹਾਡੇ ਵਾਸਤੇ ਨਾਮ ਰੌਸ਼ਨ ਕਰਨ ਵਾਲੀ ਗੱਲ ਕਿੱਦਾਂ ਹੋ ਜਾਂਦੀ ਆ? ਠੀਕ ਆ। ਆ ਯੂਕੇ ਵੱਲ ਹੁਣ ਕੌਣ ਬਣਿਆ ਵਾ ਮੰਤਰੀ? ਹੂੰ ਇੰਡੀਆ ਨੇ ਆਣਾ, ਉਹ ਫਿਰ ਤੁਹਾਡੇ ਵਾਸਤੇ ਬੜੀ ਤਗੜੀ ਗੱਲ ਕਿਵੇਂ ਹੋ ਜਾਂਦੀ? ਕਹੇ ਜੀ ਫਲਾਣੀ ਕੌਰ ਨੇ, ਫਲਾਣੇ ਸਿੰਘ ਨੇ, ਫਲਾਣੇ ਬਰਾੜ ਨੇ, ਫਲਾਣੇ ਗਿੱਲ ਨੇ ਆਹ ਵਾਲੇ ਦੇਸ਼ ਦੇ ਵਿੱਚ ਜੀ ਪੁਲਿਸ 'ਚ ਭਰਤੀ ਹੋ ਕੇ ਪੰਜਾਬ ਦਾ ਕੀਤਾ ਨਾਂ ਰੌਸ਼ਨ, ਉਹ ਭਾਵੇਂ ਫਲਾਣਾ ਸਿੰਘ ਕੌਰ ਉਧਰ ਦੀ ਜੰਮ ਪਲ ਹੋਣ, ਫਿਰ ਉਹ ਤੁਹਾਡੇ ਵਾਸਤੇ ਕਿੱਦਾਂ ਵੱਡੀ ਗੱਲ ਹੋ ਜਾਂਦੀ? ਤੇ ਜੇ ਕੋਈ ਆਪਣੇ ਹੀ ਦੇਸ਼ ਦੀ ਹੋਰ ਸਟੇਟ ਦਾ ਇੱਧਰ ਆਣ ਕੇ ਸਰਪੰਚ ਹੀ ਬਣ ਜਾਂਦਾ ਆ ਤੇ ਉਹ ਤੁਹਾਡੇ ਵਾਸਤੇ ਵੱਡੀ ਗੱਲ ਕਿਵੇਂ ਹੋਗੀ, ਦੱਸੋ ਮੈਨੂੰ। ਹੁਣ ਇੱਕ ਗੱਲ ਸੋਚੋ ਤੁਸੀਂ, ਉਹ ਪਿੰਡ ਦੇ ਵਿੱਚ ਮੰਨ ਲਓ, ਅਸੀਂ ਮੰਨ ਲੈਂਦੇ ਹਾਂ ਕਿ ਉਸ ਪਿੰਡ ਦੇ ਵਿੱਚ ਸੌ ਘਰ ਨੇ, ਮੰਨ ਲੈਂਦੇ ਹਾਂ ਸੌ ਘਰਾਂ ਦੇ ਵਿੱਚੋਂ ਅਸੀਂ ਮੰਨ ਲੈਂਦੇ ਹਾਂ ਸੱਤਰ ਘਰ ਭਈਆਂ ਦੇ ਨੇ, ਤੇ ਕੀ ਇਹ ਉਹਨਾਂ ਦੇ ਦਾਦੇ ਦਾ ਹੀ ਥਾਂ ਜਾਂ ਉਹਨਾਂ ਦੇ ਪੜਦਾਦੇ ਦੇ ਪਲਾਟ ਸਨ? ਦਿੱਤੇ ਕਿਹਨੇ ਥਾਂ? ਜੱਟਾਂ ਨੇ ਦਿੱਤੇ, ਪਿੰਡ ਵਾਲਿਆਂ ਨੇ ਥਾਂ ਦਿੱਤੇ, ਪਿੰਡ ਵਾਲਿਆਂ ਨੇ ਪੈਲੀਆਂ ਚੋਂ ਕਲੋਨੀਆਂ ਕੱਟ ਕੇ ਪਲਾਟ ਕੱਟੇ ਤੇ ਭਈਆਂ ਨੂੰ ਵੇਚੇ, ਐਂਡ ਉਸ ਮੁੱਲ ਉੱਤੇ ਵੇਚੇ ਜਿਹੜੇ ਮੁੱਲ ਉੱਤੇ ਉਹ ਵੇਚਣਾ ਚਾਹੁੰਦੇ ਸਨ। ਫਿਰ ਬਿਮਾਰੀ ਕੀ ਆ? ਫਿਰ ਰੌਲਾ ਕੀ ਆ? ਰਾਤੋਂ ਰਾਤ ਆਣ ਕੇ ਉਹ ਵਸ ਗਏ ਆ, ਧੱਕੇ ਨਾਲ ਵਸ ਗਏ ਆ, ਪੈਸਾ ਵਟਿਆ, ਡਕਾਰ ਮਾਰਿਆ, ਹਜਮ ਕੀਤਾ ਤੇ ਹੁਣ ਤੁਹਾਨੂੰ ਬਈਏ ਚੁੱਭਦੇ ਨੇ। ਚਲੋ ਜੀ, ਇੱਦਾਂ ਕਰ ਲਓ ਉਹਨਾਂ ਦੇ ਨਾਲ ਜਾ ਕੇ ਗੱਲ ਕਿ ਅੱਜ ਦੇ ਰੇਟ ਦੇ ਹਿਸਾਬ ਦੇ ਨਾਲ ਜਿਹਦਾ ਜਿਹਦਾ ਜੋ ਜੋ ਪਲਾਟ ਸੀ ਉਹਨਾਂ ਨੂੰ ਪੈਸੇ ਵਾਪਸ ਦਿਓ, ਇੱਟਾਂ ਦੇ ਵਾਪਸ ਦਿਓ, ਫਿਰ ਉਹਨਾਂ ਨੂੰ ਧੱਕੇ ਮਾਰ ਕੇ ਕੱਢ ਦਿਓ। ਹੈ ਹਿੰਮਤ? ਮੈਂ ਨਾ ਜਾਓ ਇਸ ਪਿੰਡ, ਇਹਨਾਂ ਸਾਰੇ ਪਿੰਡ ਵਾਲਿਆਂ ਹੱਥ ਖੜੇ ਕਰ ਜਾਣੇ ਆ, ਕਿਉਂਕਿ ਇਹਨਾਂ ਡਕਾਰ ਮਾਰੇ ਆ, ਪੈਸੇ ਖਾਦੇ ਆ, ਨੋਟ ਖਾਦੇ, ਇਹਨਾਂ ਜ਼ਮੀਨਾਂ ਆਪ ਵੇਚੀਆਂ, ਭਈਆਂ ਨੇ ਆਣ ਕੇ ਕਬਜ਼ੇ ਨਹੀਂ ਕੀਤੇ। ਚੋਰੀਆਂ ਪੰਜਾਬੀ ਬਾਹਰ ਤੱਕ ਜ਼ਿਆਦਾ ਕਰਨ ਡੇ, ਇੱਥੇ ਵੀ ਜ਼ਿਆਦਾ ਕਰਨ ਡੇ ਆ। ਸਮੈਕਾਂ ਸਮੂਕਾਂ ਪੰਜਾਬੀਆਂ ਦੇ ਮੁੰਡੇ ਕਿੰਨੇ ਕੁ ਜ਼ਿਆਦਾ ਵਿੱਚ ਧਸੇ ਹੋਏ ਆ, ਤੁਹਾਨੂੰ ਵੀ ਪਤਾ ਆ, ਠੀਕ ਆ। ਕਿਸੇ ਜਨਾਨੀ ਉੱਤੇ ਹੱਥ ਪਾਉਣਾ, ਚੈਨਾਂ ਖਿੱਚਣੀਆਂ ਪੰਜਾਬੀਆਂ ਦੇ ਮੁੰਡੇ ਇਹ ਵੀ ਕਰਨ ਡੇ। ਗੁਰਦੁਆਰੇ ਵਾਲੀਆਂ ਬੜੀਆਂ ਵੀਡੀਓਜ਼ ਮਹਿਰੋਂ ਨੇ ਲੀਕ ਕੀਤੀਆਂ ਸਨ, ਠੀਕ ਆ, ਬੜੀਆਂ ਵੇਖੀਆਂ ਹੈ ਨਾ। ਤੇ ਹੁਣ ਕੀ ਆ ਇਹਦਾ ਮਤਲਬ ਕਿ ਪੰਜਾਬੀਆਂ ਨੂੰ ਵੀ ਕੱਢ ਦਈਏ ਫਿਰ ਪੰਜਾਬ ਦੇ ਵਿੱਚੋਂ, ਕਿ ਇਹ ਰਹਿਣ ਯੋਗ ਨਹੀਂ ਨੇ? ਮੱਧਿਆ ਪ੍ਰਦੇਸ਼ ਦਾ ਇਹ ਮੁੰਡਾ ਸੀ ਨਾ ਜਿਹਦੀ ਬਾਰ੍ਹਵੀਂ ਫੇਲ ਮੂਵੀ ਬਣੀ ਆ, ਜਿਹੜਾ ਅੱਗੇ ਜਾ ਕੇ ਬੜਾ ਤਗੜਾ ਪੜ੍ਹ ਲਿਖ ਕੇ ਅਫਸਰ ਬਣਦਾ ਆ। ਬੜੇ ਜ਼ਿਆਦਾ ਇਨਸਪਾਇਰ ਹੋਏ ਹੋ, ਬੜੇ ਜ਼ਿਆਦਾ ਮੋਟੀਵੇਟ ਹੋਏ ਹੋ। ਮੱਧਿਆ ਪ੍ਰਦੇਸ਼ ਦਾ ਸੀ ਉਹ ਮਨੋਜ, ਤੇ ਮਨੋਜ ਇੱਥੇ ਭਈਆਂ ਦੇ ਹੀ ਨਾਂ ਹੁੰਦੇ ਆ, ਠੀਕ ਆ, ਭਈਆ ਸੀ ਉਹ। ਤੇ ਤੁਸੀਂ ਇੱਕ ਮਿੰਟ ਨਹੀਂ ਲਾਉਂਦੇ ਆਣ ਕੇ ਕਹਿਣ ਲੱਗਿਆਂ ਕਿ ਭਈਏ ਆਣ ਕੇ ਸਾਡੇ ਸਿਰ ਉੱਤੇ ਬਹਿ ਗਏ ਜੀ। ਤੁਹਾਡਿਆਂ ਵਿੱਚ ਕਰਤੂਤ ਹੀ ਹੈ ਨਹੀਂ। ਇੱਕ ਨਿੱਜੀ ਐਗਜ਼ਾਮਪਲ ਦਿੰਦਾ ਆ, ਮੈਂ ਫਿਜ਼ੀਓਥੈਰੇਪੀ ਵਿੱਚ ਇੰਨਾ ਹੁਸ਼ਿਆਰ ਨਹੀਂ ਸੀ, ਮੇਰਾ ਪ੍ਰੈਕਟੀਕਲ ਵੱਲ ਜ਼ਿਆਦਾ ਧਿਆਨ ਹੁੰਦਾ ਸੀ ਜਾਂ ਓਨਾ ਕੁ ਬੜੀ ਦਿਲਚਸਪੀ ਨਾਲ ਪੜ੍ਹਦਾ ਜਿੰਨਾ ਕੁ ਜਿਮ ਲਾਈਨ ਦੇ ਵਿੱਚ ਕੰਮ ਆਉਣਾ, ਠੀਕ ਆ। ਮੇਰਾ ਯਾਰ ਆ ਆਸ਼ੂ, ਹੁਣ ਮੈਂ ਇੰਨਾ ਹੁਸ਼ਿਆਰ ਨਹੀਂ ਸੀ, ਮੈਂ ਬਾਹਰ ਜਾ ਕੇ ਦਿਹਾੜੀਆਂ ਲਾਈਆਂ, ਹੁਣ ਆਣ ਕੇ ਆਪਣਾ ਕਾਰੋਬਾਰ ਸੈੱਟ ਕੀਤਾ, ਠੀਕ ਹੈ। ਮੇਰਾ ਯਾਰ ਆਸ਼ੂ ਇੱਥੇ ਢਾਈ ਤਿੰਨ ਲੱਖ ਰੁਪਈਆ ਕਮਾਉਣ ਡਿਆ ਆ। ਜਿਹੜੇ ਬੰਦੇ ਦੇ ਪੱਲੇ ਪੜ੍ਹਾਈ ਹੈਗੀ ਆ, ਉਹਨੂੰ ਜ਼ਰੂਰ ਕੁਛ ਨਾ ਕੁਛ ਮਿਲਦਾ ਹੀ ਮਿਲਦਾ ਆ। ਆਈ ਪੀ ਐਸ ਦੇ ਟੈਸਟ ਵਿੱਚ ਇੱਦਾਂ ਥੋੜ੍ਹੀ ਜਾ ਕੇ ਤੁਸੀਂ ਬਹਿ ਜਾਣਾ। ਹੁਣ ਬਿਹਾਰੀ ਦਿਨ ਰਾਤ ਮਿਹਨਤ ਕਰਦੇ ਆ, ਫਿਲਮ ਤੇ ਵੇਖੀ ਆ ਨਾ, ਜੇ ਅਸਲ ਜ਼ਿੰਦਗੀ ਵਿੱਚ ਨਹੀਂ ਵੇਖੇ ਤੁਸੀਂ ਉਹਨਾਂ ਨੂੰ, ਠੀਕ ਹੈ। ਦਿਨ ਰਾਤ ਮਿਹਨਤ ਕਰਦੇ ਆ, ਉਹ ਡਿਜ਼ਰਵ ਵੀ ਕਰਦੇ ਆ, ਠੀਕ ਹੈ। ਇੱਧਰ ਤੁਸੀਂ ਆਪਣਾ ਬੰਦਾ ਤੇ ਇੱਕ ਖੜੋ ਕਿ ਹਾਂ ਵੀ ਆਹ ਜਿਹੜਾ ਤੁਸੀਂ ਬਿਹਾਰੀ ਬਹਾਇਆ, ਇਹਦੇ ਇੰਨੇ ਨੰਬਰ ਆਏ ਆ, ਸਾਡੇ ਮੁੰਡੇ ਦੇ ਜ਼ਿਆਦਾ ਆਏ, ਸਾਡੇ ਮੁੰਡੇ ਨੂੰ ਆਹ ਵਾਲੇ ਥਾਣੇ ਦੇ ਵਿੱਚ ਤੁਸੀਂ ਜਗ੍ਹਾ ਦਿਓ ਜੀ, ਸਾਡਾ ਮੁੰਡਾ ਡਿਜ਼ਰਵਿੰਗ ਕੈਂਡੀਡੇਟ ਆ ਜੀ। ਨਹੀਂ, ਬਸ ਅਸੀਂ ਰੌਲਾ ਚੁੱਕਣਾ, ਸਿਰਫ ਅਸੀਂ ਰੌਲਾ ਚੁੱਕਣਾ, ਸਾਡੇ ਪੱਲੇ ਹੀ ਕੁੱਖ ਨਹੀਂ ਆ। ਇਹ ਗੱਲ ਮੰਨ ਲਵੋ। ਹੁਣ ਇੱਕ ਹੋਰ ਐਗਜ਼ਾਮਪਲ ਦਿੰਦਾ, ਜਿੰਨਾ ਵੇਲਿਆਂ ਦੇ ਵਿੱਚ ਮੈਂ ਕਨਵੈਂਟ ਸਕੂਲੋਂ ਪੜ੍ਹਿਆ ਆ, ਸਾਨੂੰ ਪੰਜਾਬੀ ਵਧੀਆ ਆਉਂਦੀ ਸੀ, ਸਾਨੂੰ ਹਿੰਦੀ ਵਧੀਆ ਆਉਂਦੀ ਸੀ, ਸਾਨੂੰ ਅੰਗਰੇਜ਼ੀ ਵੀ ਵਧੀਆ ਆਉਂਦੀ ਸੀ, ਠੀਕ ਹੈ। ਸਾਡੇ ਸਾਰੇ ਟੀਚਰ ਹੁੰਦੇ ਸਨ ਕੇਰਲਾ ਵੱਲ ਦੇ, ਐਂਡ ਉਦੋਂ ਅਜਨਾਲੇ ਵਾਲਾ ਕਨਵੈਂਟ ਸਕੂਲ ਬਹੁਤ ਵਧੀਆ ਮੰਨਿਆ ਜਾਂਦਾ ਸੀ। ਹੁਣ ਇੱਥੇ ਪੰਜਾਬੀ ਆ ਗਿਆ, ਹੁਣ ਸਕੂਲ ਦਾ ਬੇੜਾ ਗਰਕ ਹੋ ਗਿਆ। ਕਿਸੇ ਨੂੰ ਜਾ ਕੇ ਪੁੱਛ ਲਓ, ਉਹਨਾਂ ਕਹਿਣਾ ਉਹਦੇ ਨਾਲ ਦੀ ਪੜ੍ਹਾਈ ਨਹੀਂ ਰਹੀ, ਪਹਿਲਾਂ ਇੱਥੇ ਕੇਰਲਾ ਤੋਂ ਆਉਂਦੇ ਹੁੰਦੇ ਸਨ। ਕਿਉਂ ਕੇਰਲਾ ਵਾਲੇ ਵਧੀਆ ਹੁੰਦੇ ਸਨ? ਕਿਉਂਕਿ ਉਹਨਾਂ ਨੂੰ ਪੜ੍ਹਾਉਣਾ ਆਉਂਦਾ ਸੀ, ਉਹ ਵੈਲ ਐਜੂਕੇਟਡ ਸਨ, ਉਹਨਾਂ ਦੇ ਮੈਂਟਲ ਆ ਜਿਹੜਾ ਲੈਵਲ ਆ, ਟੋਲਰੈਂਸ ਲੈਵਲ ਆ, ਉਹ ਬਹੁਤ ਜ਼ਿਆਦਾ ਵਧੀਆ ਹੁੰਦਾ ਆ। ਆਪਣਾ ਤਾਂ ਮਿੰਟੋ ਮਿੰਟ ਲੈ ਕੇ ਡੰਡਾ ਤੇ ਭੰਨਣ ਲੱਗ ਪੈਂਦੇ ਆ। ਸੋ ਸ਼ੇਰੋ, ਗੱਲ ਮੇਨ ਇਹ ਆ ਕਿ you guys are just jealous ਕਿ ਹਾਂ ਵੀ ਇੰਨੀਆਂ ਰੇੜੀਆਂ ਲੱਗ ਗਈਆਂ। ਹੁਣ ਨਾ ਵੀਡੀਓਸ ਆਉਂਦੀਆਂ ਗਾੜੀਆਂ, ਕੋਈ ਸਰਦਾਰ ਆਪਣੀ ਸਬਜ਼ੀ ਆਪੇ ਵੇਚਣ ਡਿਆ ਹੁੰਦਾ ਵਾ, ਕੋਈ ਕੋਈ ਚੀਜ਼ ਲਾ ਕੇ ਬੈਠਾ ਆ, ਕੋਈ ਕੋਈ ਚੀਜ਼ ਲਾ ਕੇ ਬੈਠਾ, ਜਿਹੜੀਆਂ ਕਿ ਅੱਜ ਤੋਂ ਦਸ ਸਾਲ ਪਹਿਲਾਂ ਨਹੀਂ ਸੀ ਸਰਦਾਰ ਆਪਣੇ ਲੈਵਲ ਦੀਆਂ ਚੀਜ਼ਾਂ ਸਮਝਦੇ। ਪਰ ਇਹਨਾਂ ਵੇਖਿਆ ਕਿ ਭਈਏ ਤੇ ਦਿਹਾੜੀ ਦੇ ਹਜ਼ਾਰਾਂ ਰੁਪਏ ਕਮਾਉਣ ਡੇ, ਸਾਨੂੰ ਵੀ ਲਾਉਣੀਆਂ ਚਾਹੀਦੀਆਂ ਵਾ। ਜਿਵੇਂ ਹੁਣ ਬਾਹਰ ਗੋਰੇ ਆਂਦੇ ਆ ਕਿ ਅਸੀਂ ਝਾੜੂ ਫੇਰਨਾ, ਪਹਿਲਾਂ ਉਹ ਇਹਨੂੰ ਜੋਬ ਹੀ ਨਹੀਂ ਮੰਨਦੇ ਹੁੰਦੇ, ਠੀਕ ਆ। ਹੁਣ ਜਿੱਦਾਂ ਉਧਰ ਦੇ ਬੱਚੇ ਬੋਰਨ ਵੀ ਆਂਦੇ ਆ, ਜਾਂ ਉਧਰ ਦੇ ਜਿਹੜੇ ਪੰਜਾਬੀ ਨੇ ਉਹ ਕਹਿੰਦੇ ਆ ਕਿ ਸਾਡੇ ਬੱਚਿਆਂ ਦੀ ਇਹਨਾਂ ਨੇ ਜੋਬਾਂ ਖੋਹ ਲਈਆਂ। ਵੇਖੋ ਜੀ, ਅਸੀਂ ਤੇ ਸਭ ਤੋਂ ਨੀਵੇਂ ਪੱਧਰ ਦੀਆਂ ਜੋਬਾਂ ਖੋਹੀਆਂ, ਜਿਵੇਂ ਇੱਥੇ ਭਈਆਂ ਨੇ ਖੋਹੀਆਂ ਕਿ ਰੇਹੜੀ ਵਾਲੀਆਂ। ਹੁਣ ਸਰਦਾਰ ਹੁਣੀ ਆਂਦੇ ਨੇ, ਲੈ ਆਪਣੇ ਕੰਮ ਕਰਨ ਵਿੱਚ ਭਾਜੀ ਕਿਹੜੀ ਸ਼ਰਮ। ਇਹੋ ਹੀ ਸਰਦਾਰ ਹੁਣਾਂ ਦੇ ਛੱਜ ਬੱਝਾ ਸੀਗਾ ਮਗਰ ਲੰਬੜਦਾਰੀ ਵਾਲਾ ਅੱਜ ਤੋਂ ਦਸ ਸਾਲ ਪਹਿਲਾਂ। ਪਰ ਇਹਨਾਂ ਨੇ ਵੇਖਿਆ ਕਿ ਭਈਏ ਕਮਾਉਣ ਡੇ ਆ, ਅਸੀਂ ਵੀ ਇਸ ਵਿੱਚੋਂ ਪੈਸਾ ਕੱਢੀਏ। ਤੇ ਹੁਣ ਭਈਆਂ ਦੇ ਨਾਲ ਜਦੋਂ ਕੰਪੀਟੀਸ਼ਨ ਦੇ ਵਿੱਚ ਆ ਗਏ, ਇਹਨਾਂ ਨੂੰ ਪਤਾ ਕਿ ਹਾਂ ਵੀ ਉਹ ਮਾਈਨੋਰਿਟੀ ਆ ਉਹਨਾਂ ਦੀ, ਤੇ ਉਹਨਾਂ ਦੇ ਉੱਤੇ ਦਬਾਅ ਪਾਈਏ ਤੇ ਉਹਨਾਂ ਨੂੰ ਇੱਥੋਂ ਭਜਾਈਏ, which is not good. ਨਹੀਂ ਤੇ ਅੱਜ ਤੋਂ ਦਸ ਸਾਲ ਪਹਿਲਾਂ ਸਰਦਾਰ ਮੰਜੀ ਮੰਡੀ 'ਚ ਜਾ ਕੇ ਆਪਣੀ ਸਬਜ਼ੀ ਪਾ ਕੇ ਆ ਜਾਂਦਾ ਸੀ, ਉਹ ਆਹ ਕੰਮ ਤੇ ਕਰਦਾ ਹੀ ਨਹੀਂ ਸੀ ਕਿ ਹਾਂ ਵੀ ਮੈਂ ਇੱਥੇ ਰੇਹੜੀ ਲਾ ਕੇ ਵੇਚ ਲਾਂ, ਹਾਂ ਵੀ ਮੈਂ ਰੇਹੜੀ ਲਾ ਕੇ ਕੁਲਚੇ ਛੋਲੇ ਵੇਚ ਲਾਂ। ਹੁਣ ਤੇ ਪੜ੍ਹੀਆਂ ਲਿਖੀਆਂ ਕੁੜੀਆਂ ਵੀ ਡਈਆਂ, because ਇਹਨਾਂ ਨੂੰ ਇੰਨੀ ਸਮਝ ਆ ਗਈ ਆ ਕਿ ਇਸ ਚੀਜ਼ ਦੇ ਵਿੱਚ ਪੈਸਾ ਬਣਦਾ ਆ। ਤੇ ਭਈਆ ਆਪਣੀ ਮਿਹਨਤ ਦੀ ਖਾਣ ਡਿਆ, ਤੁਸੀਂ ਆਪਣੀ ਮਿਹਨਤ ਦੀ। ਹਾਂ, ਇਹ ਗੱਲ ਜ਼ਰੂਰ ਹੈਗੀ ਆ ਕਿ ਜਿਵੇਂ ਬਾਹਰਲੇ ਲੋਕ, ਜਿਵੇਂ ਗੋਰੇ ਸਮਝਦੇ ਆ ਕਿ ਸਾਡਾ ਲਿਵਿੰਗ ਸਟੈਂਡਰਡ ਥੋੜ੍ਹਾ ਜਿਹਾ ਲੋ ਆ, ਉਹ ਵੀ ਕਿਉਂ ਇੱਦਾਂ ਆ? ਕਿਉਂਕਿ ਉਹ ਜਿਵੇਂ ਤੁਸੀਂ ਬੜੀ ਵਾਰੀ ਸੁਣਿਆ ਹੋਣਾ ਹੈ ਕਿ ਉਹ ਕਹਿੰਦੇ ਆ ਕਿ ਇਹਨਾਂ ਦੇ ਕੱਪੜਿਆਂ 'ਚੋਂ ਕਰੀ ਦੀ ਬੜੀ ਸਮੈਲ ਆਉਂਦੀ, ਮਤਲਬ ਕਿ ਸਬਜ਼ੀਆਂ ਦੀ ਸਮੈਲ ਆਉਂਦੀ, ਸਪਾਈਸਿਸ ਦੀ ਸਮੈਲ ਆਉਂਦੀ ਆ।
ਵੇਖੋ ਜੀ, ਬੱਚੇ ਜਿਹੜੇ ਹੁੰਦੇ ਆ ਨਾ, ਉਹਨਾਂ ਰੈਂਟ ਵੀ ਕੱਢਣਾ, ਉਹਨਾਂ ਸਾਰਾ ਕੁਝ ਕੱਢਣਾ, ਠੀਕ ਹੈ। ਉਹ ਇੱਕ ਰੂਮ ਲੈ ਕੇ ਤੇ ਵਿਚਾਰੇ ਗੁਜ਼ਾਰਾ ਕਰਦੇ। ਇੱਕ ਰੂਮ ਦੇ ਨਾਲ ਹੀ ਰਸੋਈ ਹੁੰਦੀ ਆ ਛੋਟੀ ਜੀ, ਬੇਸਮੈਂਟ। ਕੋਈ ਚੱਜ ਨਾਲ ਬੂਹਾ ਬਾਰੀ ਨਹੀਂ ਉੱਥੇ ਹੁੰਦਾ, ਭਾਵੇਂ ਜਿੰਨਾ ਮਰਜ਼ੀ ਕਹਿਣ ਬੜਾ ਹੁੰਦਾ। ਛੋਟੀਆਂ ਛੋਟੀਆਂ ਬਾਰੀਆਂ ਹੁੰਦੀਆਂ ਆ, ਤੁਹਾਡੀ ਚਿਮਣੀ ਚੱਲਦੀ ਆ ਜਿਹੜਾ ਆਹ ਧੂਏ ਨੂੰ ਬਾਹਰ ਲੈ ਕੇ ਜਾਂਦੀ ਆ। ਹੁਣ ਜਦੋਂ ਉੱਥੇ ਹੀ ਬੱਚਿਆਂ ਦੇ ਕੱਪੜੇ ਰਹਿਣੇ, ਜਾਂ ਬੱਚਾ ਇੱਕ ਆਇਆ ਵੀ ਅੰਦਰ ਤੇ ਉਹ ਤੜਕਾ ਮੰਨ ਲਓ ਲੱਗਣ ਡਿਆ ਤੇ ਉਹਦੇ ਕੱਪੜਿਆਂ ਦੇ ਵਿੱਚ ਉਹ ਸਮੈਲ ਵੜ ਜਾਣੀ ਆ, ਠੀਕ ਹੈ। ਐਂਡ ਉਸ ਚੀਜ਼ ਨੂੰ ਗੋਰੇ ਆ ਜਿਹੜੇ ਉਹ ਲਾਈਕ ਨਹੀਂ ਕਰਦੇ, ਉਹ ਹੇਟ ਕਰਦੇ ਇਸ ਚੀਜ਼ ਨੂੰ ਕਿ ਹਾਂ ਵੀ ਇਹਨਾਂ ਕੋਲੋਂ ਸਮੈਲ ਆਉਂਦੀ ਆ, ਉਹਨਾਂ ਨੂੰ ਨਹੀਂ ਵਧੀਆ ਲੱਗਦੀ ਉਹ ਚੀਜ਼। ਉਵੇਂ ਹੀ ਸਾਨੂੰ ਨਹੀਂ ਇਹ ਚੀਜ਼ ਵਧੀਆ ਲੱਗਦੀ ਕਿ ਇਹ ਭੁੰਜੇ ਹੀ ਸੌਂ ਜਾਂਦੇ ਆ, ਇਹ ਗੰਦੇ ਮੰਦੇ ਬਣੇ ਰਹਿੰਦੇ ਆ, ਠੀਕ ਹੈ। Because ਉਹ ਮਿਹਨਤ ਕਰਦੇ, ਸਾਰਾ ਦਿਨ ਮਿਹਨਤ ਕਰਦੇ ਆ, ਫਿਰ ਆਣ ਕੇ ਦਵਾ ਦਵ ਪੈਣ ਦੀ ਕਰਦੇ ਆ ਰੋਟੀ ਖਾ ਕੇ। ਜਿਵੇਂ ਬਾਹਰ ਸਾਡੇ ਮੁੰਡੇ ਕਰਦੇ ਆ ਜਾਂ ਕੁੜੀਆਂ ਕਰਦੀਆਂ, ਉਹ ਵੀ ਨਹੀਂ ਨਹਾਉਂਦੇ, ਨਹੀਂ ਨਹਾਉਂਦੇ ਉਹ ਰੋਜ਼, ਠੀਕ ਹੈ। ਬਹੁ ਮਾਤਰਾ ਵਿੱਚ ਇਹੋ ਜਿਹੇ ਹੋਣੇ ਆ ਕਿ ਵਿਚਾਰੇ ਸੋਲਾਂ ਘੰਟੇ ਆਉਂਦੇ ਆ, ਉਹ ਆਂਦੇ ਚੱਲ ਕੋਈ ਨਹੀਂ ਕੱਲ੍ਹ ਨੂੰ ਨਹਾ ਲਾਂਗੇ, ਕਿਉਂਕਿ ਪਿੱਛੇ ਕਰਜ਼ੇ ਨੇ, ਪਿੱਛੇ ਟੱਬਰ ਪਾਲਣਾ ਆ। ਇਸੇ ਤਰ੍ਹਾਂ ਬਿਹਾਰੀਆਂ ਨੇ ਪਿੱਛੇ ਟੱਬਰ ਪਾਲਣਾ ਆ। ਤੇ ਹੈਰਾਨੀਜਨਕ ਗੱਲ ਇਹ ਆ ਕਿ ਉਹ ਆਪਣੇ ਦੇਸ਼ ਦੇ ਵਿੱਚ ਹੀ ਉਹਨਾਂ ਨੂੰ ਦੇਸ਼ ਨਿਕਾਲਾ ਦੇਣ ਦੀ ਸੋਚਣ ਡਏ ਜੇ, ਤੁਸੀਂ ਸਟੇਟ ਨਿਕਾਲਾ ਕਹਿ ਲਓ। ਹਾਂ, ਮੈਂ ਉੱਥੇ ਤੁਹਾਡੇ ਨਾਲ ਐਗਰੀ ਕਰਦਾ ਜਿੱਥੋਂ ਤੁਸੀਂ ਪੰਜਾਬੀ ਦਾ ਮੁੱਦਾ ਚੁੱਕਿਆ ਸੀ, ਹਨਾ, ਅਸੀਂ ਵੀ ਵੀਡੀਓ ਪਾਈ ਫੁੱਲ ਸਪੋਰਟ ਵੀ ਹਾਂ ਵੀ ਪੰਜਾਬੀ ਬਚਾਓ, ਪਰ ਉਹ ਵੀ ਨਹੀਂ ਜੇ ਤੁਹਾਡੇ ਕੋਲ ਬਚਣ ਡਈ, ਉਹ ਵੀ ਤੁਹਾਡੇ ਕੋਲ ਨਹੀਂ ਬਚਣ ਡਈ। ਇੱਥੇ ਮੈਂ ਊੜਾ ਐੜਾ ਪੂਰਾ ਸੁਣਾਤਾ ਸੀ ਤਾਂ ਨਾਲ ਦੇ ਮੇਰੇ ਨੂੰ ਆਉਂਦਾ ਹੀ ਨਹੀਂ। ਆ ਛੋਟੇ ਬੱਚੇ ਆ ਇੱਥੇ, ਉਹ ਹਿੰਦੀ ਬੋਲਣ ਡਏ ਆ, ਹੂੰ ਤਾਂ ਉਹ ਵੀ ਨਹੀਂ ਬਚਣ ਡਈ, ਠੀਕ ਹੈ ਨਾ। ਮੈਂ ਸੱਚੀ ਮੈਂ ਟੀਚਰ ਵਜੋਂ ਹੀ ਹੱਸਿਆ ਜੇ, ਓਕੇ, ਕਿ ਇੰਨਾ ਰੌਲਾ, ਇੰਨਾ ਸਾਰਾ ਕੁਝ, ਇੰਨੇ ਧਰਨੇ, ਜਦੋਂ ਤੱਕ ਪ੍ਰਸ਼ਾਸਨ ਵਿੱਚ ਨਹੀਂ ਆਉਂਦਾ ਇਹ ਸੁਧਾਰ ਨਹੀਂ ਹੋਣਾ। ਹਾਂ ਬਈ, ਕਿਸੇ ਨੇ ਕਤਲ ਕੀਤਾ ਆ, ਚਾਹੇ ਉਹ ਭਈਆ, ਚਾਹੇ ਉਹ ਕੁੜੀ, ਚਾਹੇ ਉਹ ਮੁੰਡਾ, ਉਹਨੂੰ ਸਜ਼ਾ ਮਿਲਣੀ ਚਾਹੀਦੀ ਆ। ਉਹਨੂੰ ਮਿੰਟੋ ਮਿੰਟ ਫੜੋ, ਨਾ ਕਿ ਉਹਦੀ ਸਾਰੀ ਕੌਮ ਦੇ ਉਤਲੇ ਬੰਨੇ ਹੀ ਬਦਨਾਮੀ ਦਾ ਕੋਈ ਦਾਗ ਲਾ ਦਿਓ। ਉਹਨੂੰ ਮਿੰਟੋ ਮਿੰਟ ਫੜਨਾ ਚਾਹੀਦਾ ਆ। ਹਾਂ, ਇੱਕ ਗੱਲ ਹੋਰ ਕਰ ਸਕਦੇ ਜੇ, ਜਦੋਂ ਕੋਈ ਇੱਥੇ ਆਉਂਦਾ ਆ ਉਹਨੂੰ ਸਪੈਸ਼ਲ ਕਲਾਸਾਂ ਲਵਾਓ ਕਿ ਹਾਂ ਵੀ ਇੱਥੇ ਰਹਿਣਾ ਕਿੱਦਾਂ ਆ, ਆਹ ਇੱਥੋਂ ਦੇ ਨਿਯਮ ਕਾਨੂੰਨ ਆ, ਇਹਦੀ ਆ ਆ ਆ ਆ ਸਜ਼ਾ ਆ। ਸਜ਼ਾਵਾਂ ਸਖਤ ਕਰੋ ਕਿ ਹਾਂ ਵੀ ਜੇ ਕਿਸੇ ਨੇ ਰੇਪ ਕੀਤਾ ਉਹਦੀ ਸਜ਼ਾ ਆ, ਹਾਂ ਵੀ ਜੇ ਕਿਸੇ ਨੇ ਕਿਸੇ ਦਾ ਕਤਲ ਕਰ ਦਿੱਤਾ ਉਹਦੀ ਸਜ਼ਾ ਆ, ਕਿਸੇ ਨੇ ਚੋਰੀ ਕੀਤੀ ਉਹਦੀ ਸਜ਼ਾ ਆ, ਜਿਹਨੇ ਨਸ਼ਾ ਕੀਤਾ ਉਹਦੀ ਸਜ਼ਾ ਆ। ਹੁਣ ਤੁਹਾਡੇ ਕੋਲੋਂ ਤੇ ਯਾਰ ਪੰਜਾਬੀ ਨਹੀਂ ਰੁਕਣ ਡਏ, ਪੰਜਾਬੀ ਆ ਸਾਰੇ ਕੰਮ ਕਰਨ ਡੇ, ਚੈਨਾਂ ਖਿੱਚਣ ਡੇ, ਪਿੰਡਾਂ ਥਾਵਾਂ ਉੱਤੇ ਚਾਕੂ ਮਾਰ ਮਾਰ ਕੇ ਸਮਾਨ ਖੋਹ ਖੋਹ ਕੇ ਲੈ ਕੇ ਜਾਣ ਡੇ ਆ, ਫਰੌਤੀਆਂ ਮੰਗਣ ਡੇ, ਈਚ ਐਂਡ ਐਵਰੀਥਿੰਗ। ਇਹ ਦੱਸੋ ਮੈਨੂੰ ਤੁਸੀਂ ਰੋਕ ਲਓਗੇ? ਤੁਸੀਂ ਤੇ ਉਹ ਨਹੀਂ ਰੋਕ ਸਕਦੇ ਜਿਹੜਾ ਪੰਜਾਬੀ ਪੰਜਾਬੀ ਨੂੰ। ਹੁਣ ਤੁਸੀਂ ਇੱਕ ਗੱਲ ਹੋਰ ਸੋਚੋ ਕਿ ਇੱਕ ਬਾਹਰੋਂ ਆਣ ਕੇ ਬੰਦਾ ਮੈਨੂੰ ਮਾਰ ਦੇ ਤੇ ਘੱਟ ਰੌਲਾ ਪਾਊਗਾ, ਬਟ ਜੇ ਮੇਰਾ ਭਰਾ ਹੀ ਮੈਨੂੰ ਮਾਰ ਦੇ, ਮੇਰੀ ਘਰ ਵਾਲੀ ਮੈਨੂੰ ਮਾਰ ਦੇ, ਠੀਕ ਆ, ਮੇਰਾ ਪਿਓ ਮੈਨੂੰ ਮਾਰ ਦੇ, ਕਿੰਨਾ ਜ਼ਿਆਦਾ ਰੌਲਾ ਪੈਣਾ ਕਿ ਪੰਜਾਬੀਆਂ ਦਾ ਖੂਨ ਚਿੱਟਾ ਹੋ ਗਿਆ, ਪੰਜਾਬੀ ਨੇ ਪੰਜਾਬੀ ਨੂੰ ਮਾਰ ਦਿੱਤਾ। ਰੋਜ਼ ਕਿੰਨੇ ਮੁੰਡੇ ਗੈਂਗਸਟਰ ਮਾਰਨ ਡਏ ਆ, ਸਿੱਧੂ ਮੂਸੇਵਾਲਾ ਮਾਰਿਆ, ਦੀਪ ਸਿੱਧੂ ਸਰਕਾਰ ਨੇ ਮਾਰਤਾ ਮੰਨ ਲਓ, ਹੂੰ ਨੰਗਲ ਅੰਬੀਆਂ ਮਾਰਿਆ, ਉਹ ਭਈਆਂ ਨੇ ਮਾਰਿਆ। ਕੌਣ ਸਨ ਪਿੱਛੇ? ਠੀਕ ਹੈ, ਭਈਏ ਸਨ ਪਿੱਛੇ? ਨਹੀਂ, ਪੰਜਾਬੀ ਸਨ। ਹੁਣ ਮੈਨੂੰ ਦੱਸੋ, ਇਹਨਾਂ ਨੂੰ ਨਹੀਂ ਜੇ ਤੁਸੀਂ ਰੋਕ ਸਕਦੇ ਤਾਂ ਤੁਸੀਂ ਕਿਵੇਂ ਐਕਸਪੈਕਟ ਕਰਨ ਡਏ ਜੇ ਕਿ ਹਾਂ ਬਈ ਤੁਹਾਡੇ ਆਪਣੇ ਮੰਜੇ ਦੇ ਥੱਲੇ ਗੰਦ ਫਸਿਆ ਆ ਤੇ ਤੁਸੀਂ ਆਖਣ ਡੇ ਜੇ ਆਲੇ ਦੁਆਲੇ ਉਹਦੀ ਐ ਮੈਨੂੰ ਥਾਂ ਪੂਰਾ ਲਿਸ਼ਕਦਾ ਚਾਹੀਦਾ। ਇਦਾਂ ਨਹੀਂ ਹੋਣਾ।
ਜੇ ਤਾਂ ਤੁਸੀਂ ਚਾਹੁੰਦੇ ਜੇ ਕਿ ਹਾਂ ਭਈ ਭਈਏ ਇੱਥੇ ਨਾ ਹੋਣ, ਤੁਹਾਨੂੰ ਉਹਨਾਂ ਤੋਂ ਨਫ਼ਰਤ ਹੋ ਗਈ ਆ, ਉਹਨਾਂ ਦੇ ਕੰਮ ਤੁਸੀਂ ਸਾਂਭੋ। ਆ ਸਾਹਮਣੇ ਵੀ ਤੁਸੀਂ ਥੋੜਾ ਟਾਈਮ ਹੀ ਆ, ਬਾਅਦ ਚੋਂ ਫੇਰ ਤੁਸੀਂ ਸਮਝਣ ਲੱਗ ਪੈਣਾ ਕਿ ਇਹ ਜੱਟਾਂ ਦੇ ਕਰਨ ਲਾਇਕ ਕੰਮ ਆ। ਨਾ, ਤੁਸੀਂ ਫੇਰ ਉਹੀ ਹੀ ਆਪਣਾ ਲੰਬੜਦਾਰੀ ਵਾਲਾ ਛੱਜ ਪਿੱਛੇ ਬੰਨ ਲੈਣਾ। ਭਈਆਂ ਨੂੰ ਪ੍ਰਾਪਰਟੀਆਂ ਜਿਨ੍ਹਾਂ ਨੇ ਵੇਚੀਆਂ ਆ, ਉਹਨਾਂ ਨੂੰ ਬਾਹਰ ਕੱਢੋ ਫਿਰ ਪਿੰਡੋਂ, ਕਿ ਉਹਨਾਂ ਨੇ ਪਲਾਟ ਕਿਉਂ ਦਿੱਤੇ? ਠੀਕ ਆ, ਉਹਨਾਂ ਪਲਾਟ ਕਿਉਂ ਦਿੱਤੇ? ਘਰ ਕਿਉਂ ਪਹਿਲੀ ਸੱਟੇ ਬੰਨ ਦਿੱਤੇ, ਦੱਸੋ? ਹੂੰ ਭਈਆਂ ਨੂੰ ਜਿਹੜਾ ਆਪਣੀ ਦੁਕਾਨ ਦੇ ਅਗਲੇ ਬੰਨੇ ਰੇਹੜੀ ਲਾਉਣ ਦਿੱਤੀ ਜਿਹਨੇ ਸ਼ੁਰੂ ਤੋਂ, ਠੀਕ ਹੈ, ਉਹਨੂੰ ਜਾ ਕੇ ਮਾਰੋ ਚਪੇੜਾਂ ਕਿ ਹਾਂ ਭਈ ਤੈਨੂੰ ਨਹੀਂ ਪਤਾ ਇਹ ਗੰਦ ਪਾਉਂਦੇ। ਹੂੰ ਜਿੱਥੇ ਸ਼ੇਰੋ ਤੁਸੀਂ ਪੈਸਾ ਖਾਣਾ ਆ, ਜਿੱਥੇ ਤੁਸੀਂ ਪੈਸਾ ਬਚਾਉਣਾ ਹੈ, ਜਿੱਥੇ ਤੁਹਾਡਾ ਫ੍ਰੀ ਦੇ ਵਿੱਚ ਚਪੇੜਾਂ ਉੱਤੇ ਉਹ ਕੰਮ ਕਰੀ ਜਾਣ, ਉੱਥੇ ਭਈਏ ਚੰਗੇ। ਤੇ ਜੇ ਭਈਏ ਪੰਜਾਬ ਚੋਂ ਬਾਹਰ ਕੱਢਣੇ ਆ ਨਾ, ਉਹ ਵੀ ਕੱਢਿਓ ਜਿਨ੍ਹਾਂ ਨੂੰ ਸੰਗਲ ਪਾ ਕੇ ਰੱਖਿਆ ਕਿਸੇ ਪਿੰਡ ਦੇ ਵਿੱਚ। ਦਓਗੇ ਬੰਦੇ ਨੂੰ ਪੰਦਰਾਂ ਹਜ਼ਾਰ ਮਹੀਨੇ ਦਾ, ਤੁਹਾਡਾ ਕੰਮ ਕਰੇ, ਠੀਕ ਹੈ, ਤੁਹਾਡੇ ਨਾਸਾਂ ਫੁੱਲ ਕੇ ਬਾਹਰ ਆ ਜਾਣੀਆਂ ਜਿਵੇਂ ਭੂਤਰੇ ਸਾਂਧੀਆਂ ਹੁੰਦੀਆਂ। ਮਤਲਬ ਕਿ ਟੌਰਚਰ ਤੁਸੀਂ ਕਰੋ ਗਰੀਬਾਂ ਨੂੰ, ਸਾਰਾ ਕੁਝ ਤੁਸੀਂ ਕਰੋ, ਤੇ ਜੇ ਉਹ ਹੁਣ ਮਾਸਾ ਕੁ ਆਪਣੇ ਆਪ ਨੂੰ ਸਟੈਬਲਿਸ਼ ਕਰਨ ਬਹਿ ਗਏ ਆ, ਆਪਾਂ ਨੂੰ ਅੱਗ ਲੱਗ ਗਈ। This is nothing but pure jealousy ਆ ਜੀ, ਠੀਕ ਹੈ। ਅਸੀਂ ਵੀ ਉੱਥੇ ਜਾ ਕੇ ਭਈਏ ਹੀ ਆ, ਓਕੇ। ਸਾਨੂੰ ਪਤਾ ਆ ਕਿ ਹਾਂ ਭਈ ਜੇ ਸਾਨੂੰ ਤੁਹਾਡੇ ਵਾਂਗ ਟਰੀਟ ਕਰਨ ਲੱਗ ਪਣ ਤੇ ਸਾਡਾ ਇੱਕ ਮਿੰਟ ਉੱਥੇ ਰਹਿਣਾ ਔਖਾ ਹੋ ਜੇ। ਬੜੇ ਭਈਆਂ ਨੂੰ ਤੁਸੀਂ ਸੰਗਲੀਆਂ ਮਾਰ ਲਈਆਂ, ਬੜੇ ਭਈਆਂ ਨੂੰ ਤੁਸੀਂ ਕੋਹ ਕੋਹ ਕੇ ਮਾਰ ਹੀ ਦਿੱਤਾ ਕਈਆਂ ਨੂੰ, ਤੇ ਕਿ ਉਹਨਾਂ ਦੀ ਲਾਸ਼ ਵੀ, ਅੰਤਮ ਸੰਸਕਾਰ ਵੀ ਉਹਨਾਂ ਦਾ ਪਤਾ ਨਹੀਂ ਕਿਹੜੇ ਖੱਡੇ ਦੇ ਵਿੱਚ ਹੋਇਆ ਹੋਣਾ ਵਾ। ਹੂੰ ਤੇ ਹੁਣ ਜੇ ਉਹ ਆਪਣੇ ਆਪ ਨੂੰ ਸਟੈਬਲਿਸ਼ ਕਰਨ ਲੱਗ ਪਏ ਆ ਤੇ ਤੁਹਾਨੂੰ ਬਹੁਤ ਜ਼ਿਆਦਾ ਇਸ ਗੱਲ ਦੀ ਤਕਲੀਫ ਹੋਣ ਡਈ ਆ, ਜਦ ਕਿ ਉਹ ਆਪਣਾ ਕੰਮ ਕਰਨ ਡਏ ਆ। ਟੈਲਾਂ ਵਾਲਾ ਕਦੀ ਵੀ ਦੂਜਾ ਬੰਦਾ ਲਿਆਇਓ, ਤੁਸੀਂ ਆਪ ਭਈਆ ਲੱਭਦੇ ਜੇ, ਕਿਉਂਕਿ ਭਈਏ ਵਧੀਆ ਤਰੀਕੇ ਨਾਲ ਕੰਮ ਕਰਦੇ ਆ। ਘਰ ਦੇ ਲਾਗੇ ਇੱਥੇ ਟਾਵਰ ਆ, ਅੱਜ ਤੋਂ ਮੇਰੇ ਹਿਸਾਬ ਨਾਲ ਪੰਦਰਾਂ ਵੀਹ ਸਾਲ ਪਹਿਲਾਂ ਬਣਿਆ ਆ, ਠੀਕ ਹੈ। ਇਹਦੇ ਉੱਤੇ ਭਈਏ ਕੰਮ ਕਰਨ ਡਏ ਸਨ, ਪੰਜਾਬੀ ਨਹੀਂ ਕਰਨਾ ਚਾਹੁੰਦੇ। ਰੇਹੜੀਆਂ ਭਈਏ ਲਾਉਣ ਡੇ, ਪੰਜਾਬੀ ਨਹੀਂ ਲਾਉਣੇ ਚਾਹੁੰਦੇ। ਬਾਥਰੂਮ ਭਈਏ ਸਾਫ਼ ਕਰਨ ਡੇ, ਪੰਜਾਬੀ ਨਹੀਂ ਕਰਨਾ ਚਾਹੁੰਦੇ। ਤੇ ਪੰਜਾਬੀਆਂ ਦੇ ਕੋਲ ਜਿਵੇਂ ਅਸੀਂ ਉੱਧਰ ਆਉਂਦੇ ਆ ਨਾ ਕਿ ਹਾਂ ਵੀ ਜਿਹੜੇ ਇੱਥੋਂ ਦੇ ਬਹੁਤ ਨੇ, ਜੇ ਤੁਸੀਂ ਡਿਗਰੀਆਂ ਕਰੋ ਤਾਂ ਤਗੜੀਆਂ ਪੋਸਟਾਂ ਸਾਂਭੋ, ਫਿਰ ਉਹ ਵੀ ਅਗਲੇ ਬੰਦੇ ਕਹਿ ਦੇਣਗੇ ਕਿ ਤੁਸੀਂ ਸਾਡੇ ਭਈਆਂ ਵਾਲੇ ਕੰਮ ਕਿਉਂ ਕਰਨੇ ਆ ਬਈ, ਤੁਸੀਂ ਕੋਈ ਤਗੜੀਆਂ ਪੋਸਟਾਂ ਸਾਂਭੋ, ਤੁਸੀਂ ਪੜ੍ਹੋ ਲਿਖੋ। ਪਰ ਪੰਜਾਬੀ, ਮੈਂ ਸਿੱਧੀ ਗੱਲ ਆਨਾ, ਆਪ ਵੀ ਕੁਛ ਨਹੀਂ ਕਰਨਾ ਚਾਹੁੰਦੇ ਤੇ ਦੂਜੇ ਨੂੰ ਵੇਖ ਕੇ ਜਰਦੇ ਵੀ ਨਹੀਂ। ਨਹੀਂ ਤੇ ਪਹਿਲੇ ਦਿਨੋਂ ਹੀ ਤੁਸੀਂ ਉਹਨਾਂ ਨੂੰ ਪਲਾਟ ਨਾ ਦਿੰਦੇ, ਤੁਸੀਂ ਉਹਨਾਂ ਦੇ ਘਰ ਨਾ ਬਣਨ ਦਿੰਦੇ, ਕਸੂਰਵਾਰ ਤੁਸੀਂ ਜੇ। ਇੱਕ ਲਾਸਟ ਗੱਲ ਬੋਲਣੀ ਭੁੱਲ ਗਿਆ। ਮੇਰੇ ਚਾਚਾ ਜੀ ਹਮੇਸ਼ਾ ਕਹਿੰਦੇ ਹੁੰਦੇ ਆ ਕਿ ਪੁੱਤ, ਪੁਲਿਸ ਬੜੀ ਜ਼ਿਆਦਾ ਪਾਵਰਫੁੱਲ ਆ ਇੱਥੋਂ ਦੀ, ਇੰਡੀਆ ਦੀ ਜਾਂ ਪੰਜਾਬ ਦੀ ਅਸੀਂ ਕਹਿ ਲਈਏ। ਮੈਂ ਉਹਨਾਂ ਨਾਲ ਫਿਰ ਇਹ ਕੰਮ ਕਿਉਂ ਨਹੀਂ ਕਰਦੇ? ਆਂਦੇ ਕਿ ਇੱਕ ਮਹੀਨਾ ਪੁਲਿਸ ਵਾਲਿਆਂ ਨੂੰ ਕਹਿ ਦੇਣ ਕਿ ਅਸੀਂ ਤੁਹਾਡੇ ਕੋਲੋਂ ਰਿਪੋਰਟ ਨਹੀਂ ਮੰਗਦੇ, ਠੀਕ ਆ, ਤੇ ਪੋਲੀਟੀਸ਼ੀਅਨ ਦਾ ਕਿਸੇ ਦਾ ਤੁਹਾਨੂੰ ਫੋਨ ਨਹੀਂ ਆਊਗਾ, ਓਕੇ। ਤੇ ਗੈਂਗਵਾਰ ਪੰਜਾਬ ਦੇ ਵਿੱਚ ਖਤਮ ਕਰੋ। ਆਂਦੇ ਪੁਲਿਸ ਇੰਨੇ ਵਧੀਆ ਤਰੀਕੇ ਨਾਲ ਕੰਮ ਕਰੂਗੀ ਨਾ ਕਿ ਇੱਕ ਮਹੀਨੇ ਦੀ ਗੇਮ ਆ ਸਾਰੀ, ਜੇ ਸਾਰੇ ਹੀ ਕਹਿ ਦੇਣ ਕਿ ਹਾਂ ਵੀ ਅਸੀਂ ਸਲੀਕੇ ਦਾ ਕੰਮ ਕਰਾਂਗੇ। ਸੋ ਜੇ ਪ੍ਰਸ਼ਾਸਨ ਵਧੀਆ ਹੋ ਜੇ, ਜੇ ਰੋਡ ਵਧੀਆ ਹੋ ਜਾਣ, ਜੇ ਬਿਜ਼ਨਸਸ ਵਧੀਆ ਹੋ ਜਾਣ, ਕਿਸੇ ਨੂੰ ਧਮਕੀ ਨਾ ਆਵੇ, ਇਨਫਰਾਸਟ੍ਰਕਚਰ ਵਧੀਆ ਹੋ ਜੇ, ਤੇ ਭਈਏ ਵੀ ਨਾਲ ਰਹਿ ਸਕਦੇ, ਈਵਨ ਗੋਰੇ ਵੀ ਰਹਿ ਸਕਦੇ ਸਾਡੇ ਕੋਲ ਆਣ ਕੇ, ਓਕੇ। ਸੋ ਪਲੀਜ਼ ਥੋੜਾ ਜਿਹਾ ਦਿਮਾਗ ਤੋਂ ਕੰਮ ਲਓ। ਆ ਇੱਕ ਦੋ ਵਾਰਦਾਤਾਂ ਕਰਕੇ ਸਾਰੇ ਹੀ ਭਈਆ ਭਈਆ ਯੂਨੀਅਨ ਦੇ ਮਗਰ ਨਾ ਪੈ ਜਾਓ, ਜੋ ਵੀ ਉਹਨਾਂ ਨੂੰ ਕਹਿੰਦੇ ਆ। ਤੇ ਭਈਆ ਵੀ ਉਹ ਭਈਆ ਵਾਲਾ ਨਹੀਂ ਆ, ਉਹ ਭਈਆ ਆ ਭਰਾ ਵਾਲਾ।